ਪ੍ਰੋਗਰਾਮ ਕਿੱਥੇ ਆ? ਹਾਂਜੀ, ਆਵੇ ਨਾਲ ਹੀ ਬਸ।
ਵੀਰ ਜੀ ਕੀ ਰੱਖਾਂ ਬਾਈ ਜੀ ਕਿੱਥੇ ਜਾਓ?
ਬੋਲੇ ਸੋ ਨਿਹਾਲ।
ਸਰ, ਇੱਕ ਮਿੰਟ, ਮਾਈਕ ਮਾਈਕ ਮਾਈਕ।
ਸਤਨਾਮ ਸਿੰਘ ਜਾਣਾ ਸਰਪੰਚ।
ਚਰਨਜੀਤ ਸਿੰਘ।
ਸਤਨਾਮ ਕੁਲਦੀਪ।
ਕੁਲਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਕੋਟ ਹਯਾਤ ਦੇ ਵਿੱਚ ਖੜੇ ਹਾਂ। ਮੇਰੇ ਨਾਲ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ, ਸਾਡੇ ਬਲਾਕ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ, ਹੋਰ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਨੇ ਉਹ ਇੱਥੇ ਹਾਜ਼ਰ ਨੇ। ਇਸ ਪਿੰਡ ਦੇ ਵਿੱਚ ਇਹਨਾਂ ਦੀ ਇੱਕ ਚਿਰੋਕਣੀ ਮੰਗ ਸੀਗੀ ਕਿ ਸਾਨੂੰ ਕੋਟ ਹਯਾਤ ਤੋਂ ਡੇਹਰੀਵਾਲ ਤੱਕ ਜਿਹੜਾ ਆ ਉਹ ਰਸਤਾ ਬਣਾ ਕੇ ਦਿੱਤਾ ਜਾਵੇ, ਨਾਲ ਪਿੰਡ ਦੀ ਫਿਰਨੀ ਜਿਹੜੀ ਆ ਉਹਨੂੰ ਪੱਕਿਆਂ ਕੀਤਾ ਜਾਵੇ। ਸੋ ਲਗਭਗ ਇਹ ਦੇਖੀਏ ਤੇ ਏਰੀਆ 3.16 ਕਿਲੋਮੀਟਰ ਦਾ ਏਰੀਆ ਬਣਦਾ ਹੈ ਔਰ ਇਹਦੇ ਨਾਲ ਇਹ ਬਣਨ ਦੇ ਨਾਲ ਇਹਨਾਂ ਨੂੰ ਕਾਫੀ ਫਾਇਦਾ ਹੋ ਜਾਊਗਾ, ਡੇਹਰੀਵਾਲ ਤੱਕ ਪਹੁੰਚਣ ਨੂੰ ਸਾਰੇ ਇਲਾਕੇ ਨੂੰ ਹੀ ਫਾਇਦਾ ਹੋਊਗਾ ਜੇ ਆਪਾਂ ਜਿੱਧਰ ਦੀ ਲੰਘ ਕੇ ਆਏ ਆ, ਕਿਉਂਕਿ ਲੋਕ ਰਸਤਿਆਂ ਤੋਂ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਸੀਗੇ ਬੜੇ ਲੰਬੇ ਸਮੇਂ ਤੋਂ। ਸੋ ਇਹਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 1 ਕਰੋੜ ਤੇ 17 ਲੱਖ ਰੁਪਈਆ ਜਿਹੜਾ ਆ ਉਹ ਇਸ ਪਿੰਡ ਵਾਸਤੇ ਭੇਜਿਆ, ਜਿਹਦੇ 'ਚ ਅਸੀਂ ਇੱਥੋਂ ਕੋਟ ਹਯਾਤ ਤੋਂ ਡੇਹਰੀਵਾਲ ਤੱਕ ਜਿਹੜੀ ਸੜਕ ਆ ਉਹ ਵੀ ਪੂਰੀ ਕਰਾਂਗੇ, ਨਾਲ ਦੇ ਨਾਲ ਫਿਰਨੀ ਦਾ ਕੰਮ ਜਿਹੜਾ ਆ ਉਹ ਵੀ ਪੂਰਾ ਹੋਊਗਾ ਔਰ ਇਹਦੇ ਤੇ ਲਗਭਗ 2-3 ਮਹੀਨੇ ਦਾ ਸਮਾਂ ਜਿਹੜਾ ਆ ਉਹ ਸਾਡਾ ਲੱਗਣਾ ਔਰ ਇਸ ਪਿੰਡ ਦੀ ਮੰਗ ਜਿਹੜੀ ਆ ਇਹ ਪੂਰੀ ਹੋ ਜਾਣੀ ਆ। ਸੋ ਮੈਂ ਪਿੰਡ ਵਾਸੀਆਂ ਨੂੰ, ਸਮੂਹ ਪੰਚਾਇਤ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਕਿ ਉਹਨਾਂ ਦੀ ਲੰਬੇ ਸਮੇਂ ਤੋਂ ਲਟਕਦੀ ਮੰਗ ਜਿਹੜੀ ਆ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੂਰੀ ਕੀਤੀ ਆ। ਆਮ ਆਦਮੀ ਪਾਰਟੀ ਹਮੇਸ਼ਾ ਹੀ ਤਤਪਰ ਆ ਕਿ ਆਪਣੇ ਪਿੰਡਾਂ ਦੇ ਸਕੂਲਾਂ ਦੇ ਵਿਕਾਸ ਵਾਸਤੇ ਅਸੀਂ ਹਰ ਸਕੂਲ ਦੇ ਵਿੱਚ ਫੰਡਸ ਮੁਹੱਈਆ ਕਰਵਾਏ ਨੇ, ਹਰ ਤਰ੍ਹਾਂ ਦੀਆਂ ਪੇਂਡੂ ਸੜਕਾਂ ਜਿਹੜੀਆਂ ਨੇ ਉਹਨਾਂ ਨੂੰ ਚੌੜਾ ਵੀ ਕਰ ਰਹੇ ਹਾਂ, ਉਹਨਾਂ ਨੂੰ ਪੱਕਿਆਂ ਵੀ ਕਰ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਇਸ ਤੋਂ ਇਲਾਵਾ ਨਹਿਰੀ ਪਾਣੀ ਜਿਹੜਾ ਆ ਉਹ ਖੇਤਾਂ ਤੱਕ ਪਹੁੰਚਾਉਣ ਵਾਸਤੇ ਕਾਫੀ ਸਾਡੀ ਜਿਹੜਾ ਅਸੀਂ ਪੈਸਾ ਖਰਚ ਕੀਤਾ ਸਾਡੇ ਨਹਿਰੀ ਵਿਭਾਗ ਨੇ। ਔਰ ਮੈਂ ਪਿੰਡ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੀਆਂ ਹੋਰ ਵੀ ਜੇ ਕੋਈ ਪਿੰਡ ਦੇ ਵਿੱਚ ਛੋਟੀਆਂ-ਮੋਟੀਆਂ ਕੋਈ ਕਮੀਆਂ ਹੈਗੀਆਂ ਨੇ ਤੇ ਉਹ ਵੀ ਜਲਦ ਪੂਰੀਆਂ ਕੀਤੀਆਂ ਜਾਣਗੀਆਂ। ਸਾਡੇ ਸਰਪੰਚ ਸਾਹਿਬ ਬਹੁਤ ਮਿਹਨਤੀ ਨੇ, ਸਰਦਾਰ ਕੁਲਦੀਪ ਸਿੰਘ ਜੀ ਹਮੇਸ਼ਾ ਹੀ ਇਹਨਾਂ ਦੇ ਨਾਲ ਸਾਥ ਦਿੰਦੇ ਨੇ। ਬੜਾ ਸਾਫ਼ ਸੁਥਰਾ ਪਿੰਡ ਆ ਸਾਡਾ, ਕੋਈ ਇੱਥੋਂ ਇਹੋ ਜਿਹੀ ਕੋਈ ਲੜਾਈ ਝਗੜੇ ਦੀ ਕਦੀ ਖਬਰ ਨਹੀਂ ਆਈ। ਮੈਨੂੰ ਇਸ ਪਿੰਡ ਵੱਲੋਂ ਹਮੇਸ਼ਾ ਹੀ ਠੰਡੀਆਂ ਹਵਾਵਾਂ ਆਈਆਂ ਨੇ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਸ ਨਗਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ।